ਲਓ ਜੀ, ਸ਼ਹੀਦੀ ਹਫਤਾ ਚੱਲ ਰਿਹਾ ਹੈ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਹੀਦੀ ਹਫਤਾ ਚੱਲੀ ਜਾਂਦਾ, ਅੱਜ ਦਿਨ ਹੈਗਾ 22 ਦਸੰਬਰ ਦਾ ਤੇ ਦਿਨ ਹੈਗਾ ਐਤਵਾਰ। ਤੇ ਅੱਜ 100 ਕਿਲੋਮੀਟਰ ਦੀ ਰਾਈਡ ਲਾ ਰਹੇ ਆ। ਬਾਜਾਖਾਨਾ ਕ੍ਰਾਸ ਕਰਿਆ, ਇਹ ਬਰਗਾੜੀ ਤੱਕ ਜਾਣਾ, ਬਰਗਾੜੀ ਤੋਂ ਵਾਪਸੀ ਕਰਕੇ ਫਿਰ ਭਗਤੇ ਸਾਈਡ ਜਾਵਾਂਗੇ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਤੇ ਖਾਲਸਾ ਪੰਥ ਦੀ ਸ਼ਹੀਦੀ ਨੂੰ ਸਮਰਪਿਤ ਇਹ ਰਾਈਡ ਸ਼ੁਰੂ ਹੋ ਚੁੱਕੀ ਆ ਤੇ ਅੱਗੇ ਦਾ ਵਿਊ ਫਿਰ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਜੀ। ਪਹੁੰਚ ਗਏ ਆ ਵਾਹਿਗੁਰੂ ਜੀ ਬਰਗਾੜੀ। ਬਰਗਾੜੀ ਤੋਂ ਵਾਪਸੀ ਕਰਾਂਗੇ। ਬਰਗਾੜੀ ਤੋਂ ਵਾਪਸੀ ਤੇ ਪਹੁੰਚਣ ਵਾਲੇ ਆ ਪਿੰਡ ਗਦਾਰੇ। ਲੰਗਰ ਲਗਾਇਆ ਗਿਆ ਇੱਥੇ। ਵੇਖਦੇ ਆ, ਚਾਹ ਛਕ ਕੇ ਇੱਥੋਂ ਅੱਗੇ ਚੱਲਦੇ ਆ ਫਿਰ। ਅੱਗੇ ਰੋਕਦਾ ਬਾਈ, ਅੱਗੇ ਰੋਕਦਾ। ਅੱਗੇ ਰੋਕਦਾ। ਵਾਹਿਗੁਰੂ ਜੀ, ਪਿੰਡ ਗਦਾਰੇ ਚਾਹ ਦਾ ਲੰਗਰ ਲਗਾਇਆ ਹੋਇਆ ਪਿੰਡ ਵਾਲਿਆਂ ਵੱਲੋਂ। ਸਾਰਿਆਂ ਨੂੰ ਰੋਕ ਰੋਕ ਕੇ ਚਾਹ ਛਕਾ ਰਹੇ ਆ ਬੰਦੇ। ਹੁਣ ਆਪਾਂ ਵੀ ਚਾਹ ਛਕ ਰਹੇ ਆ, ਇਸ ਤੋਂ ਬਾਅਦ ਅੱਗੇ ਚਾਲੇ ਪਾਉਣੇ ਆ। ਆਹ ਖੜਾ ਆਪਣਾ ਘੋੜਾ। ਲੰਗਰ ਛਕਾਇਆ ਜਾ ਰਿਹਾ। ਲਓ ਜੀ, ਪਹੁੰਚ ਗਏ ਆ ਪਿੰਡ ਡੋੜ। ਇੱਥੇ ਵੀ ਲੰਗਰ ਲੱਗਿਆ ਹੋਇਆ। ਧੰਨਵਾਦ ਬਾਈ, ਛਕ ਕੇ ਆਇਆ। ਪਹੁੰਚ ਗਏ ਆ ਭਗਤਾ ਭਾਈ ਕਾ।
ਖੰਡੇ ਵਾਲਾ ਚੌਂਕ। ਉਹ ਫਟਾਲੇ ਦੇ ਨਜ਼ਾਰੇ। ਸਵੇਰ ਦਾ ਟਾਈਮ, ਥੋੜੀ ਥੋੜੀ ਧੁੰਦ ਆ, ਸੂਰਜ ਨਿਕਲੀ ਜਾਂਦਾ ਤੇ ਸਿਰੇ ਦਾ ਮਾਹੌਲ ਆ। ਇਹ ਮਾਹੌਲ ਸਿਰਫ ਪੰਜਾਬ 'ਚ ਹੀ ਹੋ ਸਕਦਾ ਸਵੇਰੇ, ਹੋਰ ਕਿਤੇ ਨਹੀਂ ਹੋ ਸਕਦਾ। ਬਹੁਤ ਵਧੀਆ ਮਾਹੌਲ। ਲਓ ਜੀ, ਪਿੰਡ ਭਾਈ ਰੂਪੇ ਪਹੁੰਚਣ ਵਾਲੇ ਆ। ਮਾਹੌਲ ਚੈੱਕ ਕਰੋ, ਸਵੇਰ ਦਾ ਟਾਈਮ, ਸੜਕਾਂ ਤੇ ਕੋਈ ਨਹੀਂ ਤੇ ਇੱਕ ਸਾਈਕਲ ਆਪਣਾ ਤੇ ਇੱਕ ਧੁੰਦ ਹੈ। ਪਾਣੀ ਲੱਗੀ ਜਾਂਦਾ ਖੇਤਾਂ ਨੂੰ, ਕਣਕਾਂ ਪੱਕਣ ਤੇ ਆ ਗਈਆਂ। ਆਹ ਦੇਖੋ ਚੱਲੀ ਜਾਂਦੇ ਆ ਟਿਊਬਵੈੱਲ। ਇਧਰੋਂ ਸੂਰਜ ਵੀ ਨਿਕਲਦਾ ਆਉਂਦਾ। ਇੱਕ ਮਿੰਟ, ਆਹ ਦੇਖੋ ਸੂਰਜ ਵੀ ਆ ਰਿਹਾ ਹੈ। ਸਿਰਾ ਮਾਹੌਲ ਹੈ। ਆਪਾਂ ਆਪਣਾ ਸਾਈਕਲ ਹੈ ਤੇ ਫੁੱਲ ਨਜ਼ਾਰੇ। ਚੈੱਕ ਕਰੋ ਪੌ ਫਟਾਲੇ ਦੇ ਨਜ਼ਾਰੇ ਭਾਈ ਰੂਪੇ ਪਿੰਡ ਦੇ। ਵੱਡੇ ਵੱਡੇ ਬਿਜਲੀ ਵਾਲੇ ਟਾਵਰ 66 ਕੇਵੀ ਵਾਲੇ, ਆਪਣਾ ਸਾਈਕਲ, ਸਾਹਮਣੇ ਰਾਹ, ਸਵੇਰ ਦਾ ਨਜ਼ਾਰਾ। ਇਦੋਂ ਉੱਤੇ ਕੁਝ ਨਹੀਂ ਹੋ ਸਕਦਾ। ਸੂਰਜ ਨਿਕਲਿਆ ਹੈ ਜੀ। ਪੰਜਾਬ ਦੇ ਖੇਤ 12 ਮਹੀਨੇ ਫਸਲ ਪੈਦਾ ਕਰਦੇ ਆ ਜਿਹੜੇ। ਇਹੋ ਜਿਹੀ ਧਰਤੀ ਪੂਰੀ ਦੁਨੀਆ ਤੇ ਹੈ ਨਹੀਂ ਗੀ। ਵੈਸੇ ਵੀ ਕਹਿੰਦੇ ਹੁੰਦੇ ਨਾ, ਗੁਰੂ ਨਾਨਕ ਦੇ ਖੇਤਾਂ 'ਚ ਕਦੇ ਬਰਕਤ ਨਹੀਂ ਜਾ ਸਕਦੀ। ਜਿੰਨੀ ਮਿਹਨਤ ਪਾਉਂਗੇ ਜ਼ਮੀਨ 'ਚ, ਉਦੋਂ ਦੁੱਗਣਾ ਕਰਕੇ ਦਿੰਦੀ ਹੈ। ਭਾਈ ਰੂਪੇ ਪਿੰਡ ਦੀਆਂ ਗਲੀਆਂ।
ਆਹ ਰੂਪਾ ਪਿੰਡ, ਕਾਫੀ ਵਧੀਆ ਪਿੰਡ ਹੈ ਇਹ। ਇਹ ਤੋਂ ਬਾਅਦ ਆਪਾਂ ਜਾਣਾ ਨਥਾਣੇ, ਤੇ ਨਥਾਣੇ ਤੋਂ ਫਿਰ ਘਰ ਵਾਪਸੀ ਹੋਊਗੀ। 100 ਹੋ ਜੂਗਾ ਲਗਭਗ ਅੱਜ। ਪਿੰਡ ਗੰਗਾ, ਪਿੰਡ ਗੰਗਾ ਪਹੁੰਚ ਗਏ ਆ। ਪਿੰਡ ਹਰਰਾਏਪੁਰ ਨੂੰ ਜਾਂਦਾ ਰਾਹ, ਛਾਂ ਦੇਖੋ ਤੁਸੀਂ ਰਾਹ ਦੀ। ਦਰਖਤਾਂ ਨਾਲ ਭਰਿਆ ਹੋਇਆ ਰਾਹ। ਕਦੇ ਬਠਿੰਡੇ ਵਾਲੀ ਸੜਕ ਗੋਨਿਆਣੇ ਤੋਂ ਬਠਿੰਡੇ ਵਾਲੀ ਸੜਕ ਵੀ ਇਹਦੇ ਵਰਗੀ ਹੁੰਦੀ ਸੀ। ਚੌੜੀ ਕਰਨ ਦੇ ਚੱਕਰ 'ਚ ਸਾਰੇ ਦਰਖਤ ਪੱਟ ਤੇ, ਤੇ ਗਰਮੀ 'ਚ ਉੱਥੇ ਬੁਰਾ ਹਾਲ ਹੋ ਜਾਂਦਾ ਬੰਦੇ ਦਾ।